ਭਾਨਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਫਰੀਦਕੋਟ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ, ਟਰੇਡ ਯੂਨੀਅਨ ਤੇ ਸਾਰੀਆਂ ਜਥੇਬੰਦੀਆਂ, ਵਿਦਿਆਰਥੀ, ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਸ਼ਾਮਲ ਹੋਏ ਆ। ਤੇ ਜਿਹੜੀ ਮੁਕੰਮਲ ਜਿਹੜੀ ਸੋਲਾਂ ਫਰਵਰੀ ਨੂੰ ਭਾਰਤ ਤੇ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਦਿੱਲੀ ਵਾਲਾ ਮੋਰਚਾ ਚੱਕਿਆ ਸੀ, ਉਦੋਂ ਵੀ ਸੂਬਾ ਸਰਕਾਰ ਨੇ ਤੇ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੀਆਂ ਮੰਗ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ, ਉਹਨਾਂ ਨੂੰ ਲਾਗੂ ਕਰਨ ਦਾ ਜਿਹੜਾ ਭਰੋਸਾ ਦਿੱਤਾ ਸੀਗਾ, ਸਰਕਾਰਾਂ ਹੁਣ ਤੱਕ ਉਹਨਾਂ ਤੋਂ ਟਾਲ ਮਟੋਲ ਕਰਦੀਆਂ ਆ ਰਹੀਆਂ। ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਕਿਸਾਨਾਂ ਦੀਆਂ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ, ਮੁਲਾਜ਼ਮਾਂ ਦੀਆਂ ਮੰਗਾਂ ਤੇ ਹੋਰ ਸਾਰੇ ਵਰਗਾਂ ਦੀਆਂ ਜਿਹੜੀਆਂ ਮੰਗਾਂ, ਉਹਨੂੰ ਮਨਵਾਉਣ ਦੇ ਲਈ ਇਹ ਜਿਹੜਾ ਮੁਕੰਮਲ ਪੰਜਾਬ ਤੇ ਭਾਰਤ ਬੰਦ ਸੋਲਾਂ ਫਰਵਰੀ ਨੂੰ ਜਿਹੜਾ ਸੱਦਾ ਦਿੱਤਾ, ਇਹਨੂੰ ਅਸੀਂ ਮੁਕੰਮਲ ਕਾਮਯਾਬ ਕਰਨ ਲਈ ਅੱਜ ਦੀ ਮੀਟਿੰਗ ਸੱਦੀ ਗਈ ਆ ਔਰ ਇਹਨੂੰ ਮੁਕੰਮਲ ਕਾਮਯਾਬ ਕੀਤਾ ਜਾਊਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਸਾਰਿਆਂ ਨੂੰ ਕਿ ਇਹਨਾਂ ਸਰਕਾਰਾਂ ਤੋਂ ਜੇ ਤੁਸੀਂ ਇਨਸਾਫ ਲੈਣਾ, ਆਪਦੇ ਹੱਕ ਲੈਣੇ ਆ, ਤਾਂ ਸੋਲਾਂ ਫਰਵਰੀ ਨੂੰ ਜਿਹੜਾ ਸਾਡੇ ਇਸ ਮੁਕੰਮਲ ਬੰਦ ਦਾ ਜਿਹੜਾ ਡਟ ਕੇ ਸਾਥ ਦਿਓ। ਜਿਹਨੇ ਵੀ ਕੋਈ ਰੰਝੇਵਾ ਉਸ ਦਿਨ ਜਿਹੜਾ।
ਹਾਂਜੀ ਸਰ, ਜੋ ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ?
ਅੱਜ ਸਾਡੀ ਜੋ ਮੀਟਿੰਗ
ਸੋਲਾਂ ਫਰਵਰੀ ਦਾ ਭਾਰਤ ਬੰਦ ਹੈ ਜੀ।
ਦਾ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚਾ ਪਾਰਟ ਹੈਡ
ਇਹ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟਰੇਡ ਯੂਨੀਅਨਾਂ ਦੇ ਆਜ਼ਾਦ ਫੈਡਰੇਸ਼ਨਾਂ, ਐਸੋਸੀਏਸ਼ਨਾਂ ਦਾ ਸਾਂਝਾ ਹੈ, ਯਾਨੀ ਕਿ ਮਿਹਨਤਕਸ਼ ਜਮਾਤ ਦੇ ਸਾਰੇ ਤਬਕਿਆਂ ਦੇ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ।
ਉਹਨੂੰ ਕਵਰ ਕਰਨ ਦੀ ਖਾਤਰ ਅਸੀਂ ਪੰਜ ਤਰੀਕ ਨੂੰ ਕਰ ਰਹੇ ਹਾਂ। ਉਸ ਤੋਂ ਬਾਅਦ ਨੌ ਤਰੀਕ ਅਸੀਂ ਇੱਕ ਜਾਗਰੂਕ ਮੁਜ਼ਾਹਰਾ ਕਰਾਂਗੇ ਕਿ ਲੋਕਾਂ ਨੂੰ ਜਾਗਰੂਕ ਅਸੀਂ ਸੋਲਾਂ ਫਰਵਰੀ ਨੂੰ ਬੰਦ ਰੱਖਾਂਗੇ।
ਕਿਸਾਨਾਂ ਦਾ ਮਸਲਾ ਉਹਨਾਂ ਨੇ ਦੱਸਤਾ ਵੀ ਐਮਐਸਪੀ ਜਿਹੜੀ ਕਣਕ ਝੋਨੇ ਤੇ ਹੀ ਇਸ ਬਜਟ ਵਿੱਚ ਦਿੱਤੀ ਹੈ, ਬਾਕੀ ਹੋਰ ਕਿਸੇ ਕਿਸਾਨੀ ਦੀ ਮੰਗ ਹੈ ਹਰ ਫਸਲ ਦੇ ਉੱਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਵੇ।
ਬੰਦ ਦਾ ਵੱਡਾ ਕਾਰਨ ਕਿਉਂ ਤੇ ਬੰਦ ਕਿਉਂ ਕਰ ਰਹੇ ਹਾਂ? ਕਿਉਂਕਿ ਮੋਦੀ ਸਰਕਾਰ ਜਦੋਂ ਦਾ ਸੱਤਾ 'ਚ ਆਇਆ ਹੈ, ਇਹਨੇ ਸਿਰਫ ਲਾਰਿਆਂ ਦੇ ਸਿਵਾਏ ਕਾਰਪੋਰੇਟਰਾਂ ਦਾ ਢਿੱਡ ਭਰਿਆ, ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਨਾਂ ਦੇ ਹੱਕਾਂ ਤੋਂ, ਨੌਕਰੀਆਂ ਤੋਂ ਤੇ ਕਾਰਪੋਰੇਟਾਂ ਘਰਾਣਿਆਂ ਦੇ ਦੇਈ ਜਾਂਦੇ।
ਅਸੀਂ ਟ੍ਰੇਡ ਯੂਨੀਅਨ ਵਾਲੇ ਜਿਹੜੀ ਗੱਲ ਤੇ ਕਰਦੇ ਹਾਂ ਵੀ ਦੇਸ਼ ਵਿੱਚ ਅੱਜ ਕਰੋੜਾਂ ਹੀ ਜਿਹੜਾ ਨੌਜਵਾਨ ਹੈ ਉਹ ਆਊਟਸੋਰਸ ਤੇ ਕੰਮ ਕਰ ਰਿਹਾ ਹੈ, ਥੋੜ੍ਹੇ ਥੋੜ੍ਹੇ ਪੈਸੇ ਦੇ ਕੰਮ ਕਰ ਰਿਹਾ ਹੈ। ਅਗਨੀਵੀਰ ਸਕੀਮ ਜਿਹੜੀ ਮੋਦੀ ਸਾਹਿਬ ਨੇ ਲਿਆਂਦੀ, ਇੱਕ ਫੌਜ ਸੀ ਜਿੱਥੇ ਪੱਕੀ ਪੈਨਸ਼ਨ ਮਿਲਦੀ ਸੀ।
ਅਸੀਂ ਸੰਯੁਕਤ ਕਿਸਾਨ ਮੋਰਚਾ ਜੋ ਮੋਦੀ ਸਰਕਾਰ ਦੀਆਂ ਨੀਤੀਆਂ, ਉਹਦੀ ਮਤਲਬ ਘੋਰ ਉਲੰਘਣਾ ਉਸ ਨੂੰ ਕਰ ਰਿਹਾ।
ਪਿੱਛੇ ਜਿਹੜੀ ਅਗਨੀਵੀਰ ਸਕੀਮ ਲਿਆਏ ਹੈ, ਆ ਸਾਡੇ ਇਧਰ ਬਠਿੰਡੇ ਦੇ ਏਰੀਆ ਦਾ, ਮਾਨਸੇ ਦੇ ਏਰੀਆ ਦਾ ਜਿਹੜਾ ਨੌਜਵਾਨ ਦੀ ਲਾਸ਼ ਆਈ ਹੈ, ਉਹ ਜਨਵਰੀ ਤੇਈ 'ਚ ਭਰਤੀ ਹੋਇਆ ਸੀ, ਛੇ ਭੈਣਾਂ ਦਾ ਭਰਾ।
ਅਸੀਂ ਉਹਦੀ ਪੂਰੀ ਵਿਰੋਧਤਾ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਸਾਨੂੰ ਪ੍ਰੋਗਰਾਮ ਦਊਗਾ, ਉਸ ਨੂੰ ਹੂਬਹੂ ਪਾਲਣਾ ਕਰਾਂਗੇ।
ਇੱਕ ਸਾਲ ਬਾਅਦ ਉਹਦੀ ਲਾਸ਼ ਘਰ ਆ ਜਾਂਦੀ ਹੈ ਤੇ ਇਹਨਾਂ ਦੀਆਂ ਪੈਨਸ਼ਨਾਂ ਖੋਹ ਲਈਆਂ।
ਅਸੀਂ ਤਿੰਨ
ਚਾਰ ਪੁਆਇੰਟ ਬਣਾਏ ਆ, ਸਾਰੇ ਚੌਂਕ ਨੂੰ ਪੂਰਾ ਹੜਤਾਲ ਕਰਾਂਗੇ, ਚੌਂਕ ਕੋਟਕਪੂਰਾ ਇਹ ਵੀ ਜਾਮ ਕਰਾਂਗੇ, ਮੂਵਮੈਂਟ ਫਰੀਦਕੋਟ ਇਹ ਵੀ ਜਾਮ ਕਰਾਂਗੇ।
ਟ੍ਰੇਨਿੰਗ ਵੀ ਕੀ ਹੈ, ਮਤਲਬ ਮਾੜੀ ਮੋਟੀ ਛੇ ਮਹੀਨੇ ਦੀ ਟ੍ਰੇਨਿੰਗ ਦੇ ਕੇ ਅੱਗੇ ਕਰ ਦਿੰਦੇ ਆ। ਅੱਜ ਕੱਲ੍ਹ ਹਾਈ ਟੈਕ ਵਾਰ ਹੈ, ਇਲੈਕਟ੍ਰੋਨਿਕ ਤੇ ਇੰਨਾ ਸਿਸਟਮ ਆ ਗਿਆ ਕਮਿਊਨੀਕੇਸ਼ਨ ਦਾ ਵੀ ਇਹ ਲੜਾਈਆਂ ਜਿਹੜੀਆਂ ਆਮ ਪਹਿਲਾਂ ਵਾਲੀਆਂ ਲੜਾਈਆਂ ਨਹੀਂ ਰਹੀਆਂ।
ਪਰ ਮੋਦੀ ਸਰਕਾਰ ਨੂੰ ਇਹ ਸੱਚ ਕਿ ਪੰਜਾਬ ਦੇ ਵਿੱਚ ਕਿਸਾਨ ਸੰਯੁਕਤ ਕਿਸਾਨ ਮੋਰਚਾ ਔਰ ਟ੍ਰੇਡ ਯੂਨੀਅਨ ਦਾ ਇੱਕ ਹੈ।
ਬਹੁਤ ਲੰਬੀ ਟ੍ਰੇਨਿੰਗ ਜਿਹੜੀ ਚਾਹੀਦੀ ਹੈ ਇੱਕ ਫੌਜੀ ਜਵਾਨ ਸਹੀ ਬਣਨ ਵਾਸਤੇ।
ਇਸ ਕਰਕੇ ਅਸੀਂ ਸੋਲਾਂ ਫਰਵਰੀ ਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਉਹਨਾਂ ਦਾ ਕੰਮ ਧੰਦਾ ਕਰੋਨਾ ਪੱਕਾ ਹੜਤਾਲ ਦੇਣ, ਸੋਲਾਂ ਫਰਵਰੀ ਨੂੰ ਸਾਡਾ ਸਾਥ ਦੇਣ, ਕਿਸੇ ਤਰ੍ਹਾਂ ਵੀ ਕੋਈ ਆਵਾਜਾਈ ਇਹਨਾਂ ਦੇ ਆਵੇ, ਅਸੀਂ ਹਰੇਕ ਥਾਂ ਤੇ ਸਾਰੇ ਲੋਕਾਂ ਨੂੰ ਬੈਨੀਫਿਟ ਕਰਦੇ ਹਾਂ।
ਅਗਨੀਪਥ ਸਕੀਮ ਜਿਹੜੀ ਆ, ਉਹਦੇ 'ਚ ਵੀ ਉਹਦਾ ਸਾਡੀ ਦੇਸ਼ ਦੀ ਸੁਰੱਖਿਆ ਨਾਲ ਵੀ ਬਹੁਤ ਵੱਡਾ ਖਿਲਵਾੜ ਕੀਤਾ ਹੈ। ਤੇ ਆ ਜਿਹੜਾ ਕੱਲ ਬਜਟ ਆਇਆ, ਉਹਦੇ 'ਚ ਜਿਹੜੀਆਂ ਆਸ਼ਾ ਵਰਕਰ, ਆਂਗਣਵਾੜੀ ਹੈ ਜਾਂ ਹੋਰ ਜਿਹੜੀਆਂ ਨਾਰੀ ਸਸ਼ਕਤੀਕਰਨ ਦੀ ਗੱਲ ਕਰਦੇ ਆ ਨਾ ਇਹ ਬੜੇ ਜ਼ੋਰ ਸ਼ੋਰ ਨਾਲ, ਪਰ ਉਹਦੇ ਵਿੱਚ ਆ ਜਿਹੜੀਆਂ ਤਿੰਨ ਕੈਟਾਗਰੀਆਂ ਆ, ਆਸ਼ਾ ਵਰਕਰ, ਆਂਗਣਵਾੜੀ, ਮਿਡ ਡੇ ਮੀਲ ਬੀਬੀਆਂ, ਦੇਸ਼ ਵਿੱਚ ਲੱਖਾਂ ਕਰੋੜਾਂ ਇਹ ਬੀਬੀਆਂ ਕੰਮ ਕਰਦੀਆਂ।
ਭਾਈ ਪੱਤਰ ਨੂੰ ਆਪੇ ਕੰਮ ਟਾਲੋ, ਸੋਲਾਂ ਸਾਡਾ ਸਾਥ ਦਿਓ ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਲਈ ਹਰ ਇੱਕ ਮਤਲਬ ਕਿ ਜੋ ਵੀ ਕੁਸ਼ਲ ਬਤਾਊ ਉਹਨੂੰ
ਇਹਨਾਂ ਨੂੰ ਮਾਣ ਭੱਤੇ ਦੇ ਇਨਸੈਂਟਿਵ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਸ਼ੋਸ਼ਣ ਕਰ ਰਹੇ ਇਹਨਾਂ ਦਾ। ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਜਿਹੜੇ ਆ ਸਾਡੇ ਨੌਜਵਾਨ ਬੱਚੇ, ਉਹ ਆਊਟਸੋਰਸ ਤੇ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਗੁਜ਼ਾਰੇ ਨਹੀਂ ਹੁੰਦੇ, ਬੁਰਾ ਹਾਲ ਹੈ ਉਹਨਾਂ ਦਾ। ਉਹਨਾਂ ਇੱਧਰ ਦੇ ਨਾ ਉੱਧਰ ਦੇ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ। ਤਾਂ ਜਿਹੜਾ ਬਜਟ ਹੈ ਉਹ ਬੇਰੁਜ਼ਗਾਰੀ ਦਾ ਕੋਈ ਹੱਲ ਨਹੀਂ ਕਰਦਾ ਨੌਜਵਾਨਾਂ ਦੀ। ਅੱਜ ਕੇਂਦਰ ਸਰਕਾਰ ਦੇ ਵੱਖ-ਵੱਖ ਮਹਿਕਮਿਆਂ 'ਚ ਲੱਖਾਂ ਹੀ ਪੋਸਟਾਂ ਖਾਲੀ ਪਈਆਂ, ਉਹਨਾਂ ਨੂੰ ਭਰਨ ਵਾਲੀ ਕੋਈ ਗੱਲ ਨਹੀਂ। ਤੇ ਅਸੀਂ ਟਰੇਡ ਯੂਨੀਅਨਾਂ ਦੀ ਜਿਹੜੀ ਇਸ ਬੰਦ ਦੇ ਵਿੱਚ ਨਾਲ।
ਅੱਜ ਦਾ ਕੀ ਮੁੱਦਾ ਹੈ ਜੋ ਇੱਥੇ ਮੀਟਿੰਗ ਕੀਤੀ ਹੈ?
ਅਸੀਂ ਸੋਲਾਂ ਫਰਵਰੀ ਨੂੰ ਮੁਕੰਮਲ ਭਾਰਤ ਬੰਦ ਕਰਨ ਜਾ ਰਹੇ ਹਾਂ ਪਿੰਡਾਂ ਤੇ ਸ਼ਹਿਰਾਂ ਨੂੰ। ਇਹ ਇਸ ਕਰਕੇ ਕਰਨ ਜਾ ਰਹੇ ਹਾਂ ਕਿ ਮੋਦੀ ਸਰਕਾਰ ਨੇ ਨੌ ਆਪਣੇ ਸਾਢੇ ਨੌ ਸਾਲਾਂ ਦੇ ਵਿੱਚ ਇਸ ਮੁਲਕ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਘਰਾਣੇ ਨੂੰ ਦਿੱਤਾ। ਅੱਜ ਹਿੰਦੁਸਤਾਨ ਅਮੀਰਾਂ ਦੇ ਪੱਖੋਂ ਦੁਨੀਆ 'ਚ ਤੀਜੇ ਨੰਬਰ ਤੇ ਆ ਤੇ ਗਰੀਬੀ ਪੱਖੋਂ ਜਿਹੜਾ ਹੈਗਾ ਇੱਕ ਸੌ ਸੈਂਤੀਵੇਂ ਨੰਬਰ ਤੇ, ਯਾਨੀ ਕਿ ਕਰੋੜਾਂ ਲੋਕ ਜਿਹੜੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ। ਹੁਣ ਖੇਤੀ ਖੇਤਰ ਨੂੰ ਕਾਰਪੋਰੇਟ ਨੂੰ ਦੇਣ ਜਾ ਰਹੇ, ਜਿਹਦੇ 'ਚ ਅੱਧ ਤੋਂ ਵੱਧ ਆਬਾਦੀ ਜਿਹੜੀ ਲੱਗੀ ਹੋਈ ਹੈ। ਸਾਡੇ ਸ਼ਹਿਰਾਂ ਦੇ ਜਿਹੜੇ ਸ਼ਾਪਿੰਗ ਮਾਲ ਵੱਡੇ ਖੁੱਲ ਰਹੇ ਆ, ਵੱਡੇ ਕਾਰਪੋਰੇਟ ਘਰਾਣਿਆਂ ਦੇ ਦੁਕਾਨਦਾਰ ਤੇ ਰੇਹੜੀ ਵਾਲੇ ਜਿਹੜੇ ਹੈਗੇ ਆ ਉਹ ਖਤਮ ਹੋਣ ਜਾ ਰਹੇ ਆ। ਪਰਚੂਨ ਦੇ ਖੇਤਰ 'ਚ ਕਾਰਪੋਰੇਟ ਜਿਹੜਾ ਹੈ ਆ ਗਿਆ। ਹਿੱਟ ਐਂਡ ਰਨ ਲੈ ਕੇ ਆ ਗਏ ਕਿ ਡਰਾਈਵਰਲੈਸ ਰਹਿਤ ਮਸ਼ੀਨਰੀ ਲੈ ਕੇ ਆਉਣੀ ਆ। ਕਰੋੜਾਂ ਲੋਕਾਂ ਦਾ ਜਿਹੜਾ ਕਿੱਤਾ ਹੈਗਾ ਟਰਾਂਸਪੋਰਟ ਨਾਲ ਜੁੜਿਆ ਹੋਇਆ, ਉਹਨਾਂ ਨੂੰ ਬੇਰੁਜ਼ਗਾਰ ਕਰ ਰਹੇ ਆ। ਅਗਨੀਵੀਰ ਸਕੀਮ ਲੈ ਕੇ ਆ ਗਏ ਕਿ ਕਰੋੜਾਂ ਲੋਕ ਜਿਹੜੇ ਫੌਜ 'ਚ ਭਰਤੀ ਹੋ ਕੇ ਆਪਦਾ ਰੁਜ਼ਗਾਰ ਹਾਸਲ ਕਰਦੇ ਸੀਗੇ, ਉਹਨਾਂ ਨੂੰ ਜਿਹੜਾ ਤਬਾਹ ਕੀਤਾ ਜਾ ਰਿਹਾ ਹੈਗਾ। ਬਿਜਲੀ ਸੋਧ ਬਿੱਲ ਲੈ ਕੇ ਆ ਗਏ ਕਿ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਕਰ ਦੇਣੀ ਆ। ਪ੍ਰੀਪੇਡ ਮੀਟਰ ਜਿਹੜੇ ਹੈਗੇ ਆ ਉਹ ਉਹ ਲਾ ਕੇ ਲੋਕਾਂ ਤੋਂ ਕਈ ਵਾਰੀ ਪੰਜ ਪੰਜ ਮਹੀਨਿਆਂ ਤੋਂ ਜਿਹੜਾ ਬਿੱਲ ਹੈਗਾ ਉਹ ਨਹੀਂ ਤਰਦਾਗਾ। ਯਾਨੀ ਕਿ ਤੇ ਇਹਦੇ ਨਾਲ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਪੰਦਰਾਂ ਲੱਖ ਕਰੋੜ ਰੁਪਈਆ ਨੌ ਸਾਲਾਂ 'ਚ ਇਹਨਾਂ ਨੇ ਮਾਫ ਕੀਤਾ। ਬਾਕੀ ਜਿਹੜਾ ਕੋਈ ਵਿਜੇ ਮਾਲੀਆ, ਨੀਰਵ ਮੋਦੀ ਹਜ਼ਾਰਾਂ ਕਰੋੜ ਲੈ ਕੇ ਭੱਜ ਗਏ ਉਹ ਵੱਖਰੇ। ਦੂਜੇ ਪਾਸੇ ਕਿਸੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨੇ ਕੋਈ ਛੋਟਾ ਮੋਟਾ ਲੋਨ ਲਿਆ, ਉਹਨੂੰ ਜਿਹੜਾ ਹੈਗਾ ਇੰਨਾ ਠਿੱਠ ਕੀਤਾ ਜਾਂਦਾ ਕਿ ਉਹਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਜਾਂਦਾ। ਪੰਜਾਬ ਨੈਸ਼ਨਲ ਬੈਂਕ ਦਾ ਇਹ ਨੀਰਵ ਮੋਦੀ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜ ਗਿਆ, ਉਹ ਮਾਫ ਆ, ਤੇ ਜੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਹਿੰਦੇ ਦੋ ਚਾਰ ਲੱਖ ਰੁਪਈਆ ਲਿਆ ਹੋਇਆ, ਉਹਨੂੰ ਜਿਹੜਾ ਅਪਰਾਧੀ ਬਣਾ ਕੇ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ।
ਤੋਂ ਜਿਹੜਾ ਸਮੁੱਚੀ ਮੁਲਕ ਦੀ ਆਰਥਿਕਤਾ ਕਾਰਪੋਰੇਟ ਨੂੰ ਦੇਣ ਜਾ ਰਹੇ ਆ। ਇਸ ਕਰਕੇ ਸਮੁੱਚੇ ਮੁਲਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ, ਬਿਜਲੀ ਵਾਲਿਆਂ ਨੂੰ, ਟਰਾਂਸਪੋਰਟਰ ਵਾਲਿਆਂ ਨੂੰ, ਬੈਂਕਾਂ ਵਾਲਿਆਂ ਨੂੰ, ਸਾਰੀਆਂ ਸੌ ਦੇ ਕਰੀਬ ਜਿਹੜੀਆਂ ਜਥੇਬੰਦੀਆਂ ਨੇ, ਇੱਥੋਂ ਕਿ ਆੜ੍ਹਤੀ ਐਸੋਸੀਏਸ਼ਨ, ਵਪਾਰ ਮੰਡਲ ਪੰਜਾਬ 'ਚ ਵੱਡੀ ਪੱਧਰ ਤੇ ਬੰਦ ਨੂੰ ਸਮਰਥਨ ਦੇ ਰਹੇ ਆ। ਤੇ ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਤਹਿਤ ਮੁਕੰਮਲ ਪੰਜਾਬ ਬੰਦ, ਇੱਥੋਂ ਦੇ ਸ਼ਹਿਰ, ਕਸਬੇ, ਸੜਕਾਂ, ਸਭ ਕੁਝ ਜਿਹੜਾ ਹੈਗਾ ਜਾਮ ਹੋਊਗਾ। ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਜਾਮ ਨੂੰ ਸਫਲ ਬਣਾਓ। ਉਸ ਦਿਨ ਕੋਈ ਵੀ ਬੰਦਾ ਜਿਹਨੇ ਜਹਾਜ਼ੇ ਚੜ੍ਹਨਾ ਜਾਂ ਕੋਈ ਹੋਰ ਪ੍ਰੋਗਰਾਮ ਆ, ਉਹ ਕਵੇ ਨਾ ਕਵੇ ਨਾ ਵੀ ਮੈਨੂੰ ਪਹਿਲਾਂ ਨਹੀਂ ਦੱਸਿਆ ਗਿਆ। ਅਸੀਂ ਦੋ ਹਫ਼ਤੇ ਪਹਿਲਾਂ ਜਿਹੜਾ ਦੱਸ ਰਹੇ ਹਾਂ ਕਿ ਸੋਲਾਂ ਫਰਵਰੀ ਨੂੰ ਮੁਕੰਮਲ ਭਾਰਤ ਬੰਦ, ਮੁਕੰਮਲ ਪੰਜਾਬ ਬੰਦ ਜਿਹੜਾ ਹੈਗਾ ਉਹ ਰਹੂਗਾ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ।
ਦੇਵ ਸਿੰਘ ਫੌਜੀ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦਾ ਡਕੌਂਦਾ, ਬੂਟਾ ਬੁਰਜ ਗਿੱਲ।
ਅੱਜ ਕਿਸ ਸੰਬੰਧ ਵਿੱਚ ਮੀਟਿੰਗ ਕੀਤੀ ਗਈ?
ਅੱਜ ਸਾਡੇ ਦੋ ਏਜੰਡੇ ਆ ਜੀ। ਸੋਲਾਂ ਤਰੀਕ ਦਾ ਭਾਰਤ ਬੰਦ ਹੈ। ਨੌਂ ਫਰਵਰੀ ਨੂੰ ਅਸੀਂ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਕੇ ਝੰਡਾ ਮਾਰਚ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ ਤਾਂ ਕਿ ਲੋਕ ਆਪਣੇ ਆਪ ਹੀ ਜਾਗ ਜਾਣ, ਤਾਂ ਕਿ ਸਾਰਾ ਪੰਜਾਬ ਬਹੁਤ ਹੀ ਚੰਗੇ ਤਰੀਕੇ ਨਾਲ ਬੰਦ ਹੋ ਸਕੇ। ਹਰ ਬੰਦੇ ਤੱਕ ਇਹ ਅਸੀਂ ਪਹੁੰਚ ਕਰਾਂਗੇ ਵੀ ਤਾਂ ਕਿ ਉਹਨੂੰ ਸਾਨੂੰ ਜ਼ਬਰਦਸਤ ਨਾ ਕਰਨ, ਵੀ ਆਪਣੇ ਆਪ ਹੀ ਉਹ ਸ਼ਟਰ ਸਿੱਟੇ ਦੁਕਾਨ ਦਾ, ਜਾਂ ਕੋਈ ਵਹੀਕਲ ਵਾਲਾ ਵਹੀਕਲ ਬੰਦ ਕਰੇ, ਕੋਈ ਟਰੱਕ ਯੂਨੀਅਨ ਵਾਲਾ ਟਰੱਕ ਨਾ ਚਲਾਵੇ ਆਪਣਾ, ਕੋਈ ਲੇਬਰ ਯੂਨੀਅਨ ਹੈ ਉਹ ਆਪਣਾ ਟਰੱਕ ਨਾ ਭਰਨ, ਕੁਛ ਵੀ ਨਾ ਕਰਨ। ਹਰ ਚੀਜ਼ ਨੂੰ ਸੱਦਾ ਦੇਵਾਂਗੇ ਤਾਂ ਕਿ ਅਸੀਂ ਸੋਲਾਂ ਤਰੀਕ ਨੂੰ ਮੁਕੰਮਲ ਬੰਦ ਕਰ ਸਕੀਏ।
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਰਦੇ?
ਸਾਡੀਆਂ ਮੰਗਾਂ ਜੀ, ਇੱਕ ਤਾਂ ਹੈਗੀਆਂ ਜਿਹੜੀਆਂ ਲਖੀਮਪੁਰ ਖੀਰੀ ਵਾਲੀਆਂ ਸੰਯੁਕਤ ਮੋਰਚੇ ਵੱਲੋਂ ਹੈ, ਉਦੋਂ ਬਾਅਦ ਸਾਡੀਆਂ ਜਿਹੜੀਆਂ ਐਮ ਐਸ ਪੀ ਦੀਆਂ ਮੰਗ ਹੈ, ਉਦੋਂ ਬਾਅਦ ਸਾਡਾ ਹੈਗੀ ਹੈ ਪੈਨਸ਼ਨ ਦੀ ਹੈ ਮੰਗ ਹੈ, ਜਿਹੜੇ ਪੈਨਸ਼ਨਾਂ ਮਤਲਬ ਜਿਹੜੀਆਂ ਇਹਨਾਂ ਨੇ ਕੱਟ ਕਰਤੀਆਂ ਦੋ ਹਜ਼ਾਰ ਚਾਰ ਤੋਂ ਬਾਅਦ, ਤਾਂ ਕਿ ਉਹ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਸਕਣ। ਇੱਕ ਸਾਡੀ ਕਿਸਾਨ, ਜਿਹੜਾ ਕਿਸਾਨ ਹੈ ਉਹ ਸੱਠ ਸਾਲ ਤੋਂ ਬਾਅਦ ਉਹਨੂੰ ਪੈਨਸ਼ਨ ਜਿਹੜੀ ਦਸ ਹਜ਼ਾਰ ਰੁਪਈਆ ਮਿਲੇ, ਤਾਂ ਕਿ ਜਿਵੇਂ ਬਾਕੀ ਯੂਨੀਅਨ ਮੁਲਾਜ਼ਮਾਂ ਨੂੰ ਪੈਨਸ਼ਨਾਂ ਮਿਲਦੀਆਂ ਰਿਟਾਇਰ ਹੋਣ ਤੋਂ ਬਾਅਦ, ਉਹ ਕਿਸਾਨ ਸੱਠ ਤੋਂ ਬਾਅਦ ਰਿਟਾਇਰ ਹੋ ਕੇ ਉਹਨੂੰ ਪੈਨਸ਼ਨ ਦਿੱਤੀ ਜਾਵੇ।
ਕਿਸਾਨ ਯੂਨੀਅਨ ਪੰਜਾਬ ਅੱਜ ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨ ਫਰੀਦਕੋਟ ਜ਼ਿਲ੍ਹੇ ਦੀਆਂ ਨਾਲ ਅੱਜ ਜ਼ਿਲ੍ਹੇ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਕਿ ਨੌਂ ਤਰੀਕ ਨੂੰ ਇੱਕ ਰੋਸ ਮਾਰਚ ਦੇ ਤੌਰ ਤੇ ਸ਼ਹਿਰ ਦੇ ਵਿੱਚ ਕੀਤਾ ਜਾਊਗਾ, ਜਿਹੜਾ ਕਿ ਆਉਣ ਵਾਲੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਨੂੰ ਜਿਹੜਾ ਕਿ ਲਾਗੂ ਕਰਨ ਵਾਸਤੇ ਵੱਡੇ ਪੱਧਰ ਤੇ ਉਹਨਾਂ ਲੋਕਾਂ ਨੂੰ ਚੇਤਨ ਕੀਤਾ ਜਾਊਗਾ, ਤਾਂ ਜੋ ਜਿਹੜਾ ਸੋਲਾਂ ਫਰਵਰੀ ਨੂੰ ਭਾਰਤ ਬੰਦ ਕੀਤਾ ਜਾ ਸਕੇ। ਉਹਦੇ ਵਿੱਚ ਸ਼ਹਿਰ ਦੀਆਂ ਤਕਰੀਬਨ ਅੱਜ ਜਿਹੜੀਆਂ ਟ੍ਰੇਡ ਯੂਨੀਅਨ ਤੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ।
ਅੱਜ ਦੀ ਮੀਟਿੰਗ ਦੇ ਵਿੱਚ ਤਕਰੀਬਨ ਜਿਹੜੇ ਤਿੰਨ ਬਲਾਕ ਆਪਣੇ ਜੈਤੋ, ਚਾਰ, ਸਾਦਿਕ, ਫਰੀਦਕੋਟ, ਜੈਤੋ ਅਤੇ ਕੋਟਕਪੂਰਾ, ਚਾਰਾਂ ਬਲਾਕਾਂ ਦੇ ਵਿੱਚ ਜਿਹੜਾ ਕਿ ਆਉਣ ਵਾਲੇ ਪੰਜ ਤਰੀਕ ਨੂੰ ਮੀਟਿੰਗਾਂ ਕਰਾਉਣ ਵਾਸਤੇ ਤੇ ਜਾਂ ਉਹਨਾਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਕਮੇਟੀਆਂ ਬਣਾਈਆਂ, ਉਹ ਕਮੇਟੀਆਂ ਨੂੰ ਅੱਜ ਤੋਂ ਕੰਮ ਸੌਂਪ ਕੇ ਜਿਹੜਾ ਉਹ ਪੰਜ ਤਰੀਕ ਨੂੰ ਕਮੇਟੀਆਂ ਆਪਦੇ ਬਲਾਕਾਂ ਦੇ ਵਿੱਚ ਮੀਟਿੰਗਾਂ ਸੱਦ ਕੇ ਉਹਨਾਂ ਲੋਕਾਂ ਨੂੰ ਲਾਮਬੰਦ ਕਰਨਗੀਆਂ ਤੇ ਜਿਹੜਾ ਤਾਂ ਜੋ ਜਿਹੜਾ ਆਉਣ ਵਾਲੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ, ਉਹ ਘਰ ਘਰ ਸੁਨੇਹਾ ਲਾ ਕੇ ਉਹਨੂੰ ਵੱਡੇ ਪੱਧਰ ਤੇ ਲਾਮਬੰਦ ਕਰਕੇ ਪੂਰਨ ਤੌਰ ਤੇ ਭਾਰਤ ਬੰਦ ਕੀਤਾ ਜਾਊ।
ਆ ਪਿੱਛੇ ਖੜ ਜਾਂਦੇ ਆ।
ਹੋਰ ਫੋਟੋ ਵਿੱਚ ਤਾਂ ਹੀ ਆਉ ਨਾ ਨਾਲ ਨਾਲ ਖੜੋਗੇ ਤਾਂ।
ਮੈਂ ਪਿੱਛੇ ਖੜ ਕੇ ਨਾਰੇ ਲਵਾ ਟ੍ਰੇਡ ਯੂਨੀਅਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਹੋਰ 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 ਨਾਲ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਤਾਨਾਸ਼ਾਹੀ ਫਿਰਕੂ ਤਾਕਤਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਤਾਨਾਸ਼ਾਹੀ ਤੇ ਫਿਰਕੂ ਤਾਕਤਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬੰਦ ਹੋਏਗਾ, ਬੰਦ ਹੋਏਗਾ। ਸੋਲਾਂ ਫਰਵਰੀ ਨੂੰ ਕੀ ਹੋਵੇਗਾ? ਬੰਦ ਹੋਏਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਜੋ ਅੱਜ ਮੀਟਿੰਗ ਕੀਤੀ ਗਈ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ?
ਮੈਂ ਸ਼ਮਸ਼ੇਰ ਸਿੰਘ ਕਿੰਗਰਾ। ਜੋ ਅੱਜ ਸਾਡੀ ਮੀਟਿੰਗ ਦਾ ਮਕਸਦ ਸੀ, ਇਹ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਗਿਆ, ਸੰਯੁਕਤ ਕਿਸਾਨ ਮੋਰਚਾ, ਆਲ ਟ੍ਰੇਡ ਯੂਨੀਅਨ ਭਾਰਤ ਦੀਆਂ, ਉਹਨਾਂ ਰਲ ਕੇ ਸੱਦਾ ਦਿੱਤਾ, ਉਹਨੂੰ ਸਫਲ ਬਣਾਉਣ ਦੀ ਖਾਤਰ ਅਸੀਂ ਮੀਟਿੰਗ ਕੀਤੀ ਹੈ। ਇਹ ਤੋਂ ਬਾਅਦ ਸਾਡੀਆਂ ਤਿੰਨ ਮੀਟਿੰਗਾਂ ਹੋਰ ਹੋਣਗੀਆਂ। ਪੰਜ ਤਰੀਕ ਨੂੰ ਤਹਿਸੀਲ ਫਰੀਦਕੋਟ, ਸਾਦਕ, ਕੋਟਕਪੂਰਾ, ਜੈਤੋ, ਉਸ ਪੱਧਰ 'ਤੇ ਮੀਟਿੰਗਾਂ ਕਰਕੇ ਅਸੀਂ ਅਗਲਾ ਪ੍ਰੋਗਰਾਮ ਲਿਖਾਂਗੇ। ਨੌ ਤਰੀਕ ਨੂੰ ਇੱਕ ਜਾਗਰੂਕ ਮੁਜ਼ਾਹਰਾ ਕੀਤਾ ਜਾਊਗਾ ਸਾਰੇ ਸ਼ਹਿਰ ਦੇ ਵਿੱਚ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਸੋਲਾਂ ਫਰਵਰੀ ਨੂੰ ਬੰਦ ਕਰਨ ਦਾ ਕਾਰਨ ਕੀ ਹੈ। ਕਿਉਂਕਿ ਜਦੋਂ ਦੀ ਸੈਂਟਰ ਦੇ ਵਿੱਚ ਭਾਜਪਾ ਸਰਕਾਰ ਆਈ ਹੈ, ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹੇ ਹੱਥੀਂ ਗੱਫੇ ਦਿੱਤੇ ਆ। ਕਿਸਾਨ, ਮਜ਼ਦੂਰ, ਦੁਕਾਨਦਾਰਾਂ ਨੂੰ ਇਹਨਾਂ ਨੇ ਖੁੱਲ੍ਹੇ ਹੱਥੀਂ ਲੁੱਟਿਆ। ਕਾਰਪੋਰੇਟ ਘਰਾਣਿਆਂ ਨੂੰ ਹੁਣ ਤੱਕ ਅਰਬਾਂ ਰੁਪਏ ਇਹਨਾਂ ਨੇ ਮਾਫ ਕਰਤਾ, ਕਿਸਾਨਾਂ ਦਾ ਪੰਜ ਹਜ਼ਾਰ ਵੀ ਮਾਫ ਕੀਤਾ। ਜੇ ਕਿਸਾਨ ਦੇ ਪੰਜ ਹਜ਼ਾਰ ਉਹਦੇ ਵਾਰੰਟ ਬਣੇ ਪਏ ਆ, ਉਹਦੀ ਜ਼ਮੀਨ ਦੀ ਕੁਰਕੀ ਆ। ਜਿਹੜੇ ਬਾਈ ਗੁਜਰਾਤ ਦੇ ਅਰਬਾਂ ਰੁਪਏ ਭੱਜ ਕੇ, ਉਹਨਾਂ ਦੀ ਕੋਈ ਕਾਰਵਾਈ ਨਹੀਂ। ਇਸ ਤੋਂ ਇਲਾਵਾ ਕਾਰਪੋਰੇਟ ਘਰਾਣਿਆਂ ਨੂੰ ਸਾਨੂੰ ਇਹ ਬਦਨਾਮ ਕੀਤਾ ਰਿਹਾ ਪੰਜਾਬ ਨੂੰ ਨਸ਼ੇ ਤੇ। ਜਿੰਨਾ ਨਸ਼ਾ ਅਡਾਨੀ ਦੀ ਬੰਦਰਗਾਹ ਗੁਜਰਾਤ 'ਚੋਂ ਆਉਂਦਾ, ਉਹ ਵਾਇਆ ਸਾਰਾ ਹਿੰਦੁਸਤਾਨ ਹੋ ਕੇ ਪੰਜਾਬ 'ਚ ਆ ਜਾਂਦਾ ਤੇ ਬਦਨਾਮ ਇੱਥੇ ਆਪਣਾ ਗਵਰਨਰ ਸ਼ਹਿਰ, ਆਪਣਾ ਬਾਰਡਰ ਏਰੀਏ 'ਚ ਜਾਂਦਾ, ਇੱਥੇ ਘਰ ਘਰ ਨਸ਼ਾ ਜੀ। ਇਹ ਆਉਂਦਾ ਨਸ਼ਾ ਕਿੱਥੋਂ ਹੈ? ਇਹ ਅਡਾਨੀ ਦੀਆਂ ਬੰਦਰਗਾਹਾਂ ਤੋਂ ਨਸ਼ਾ ਆਉਂਦਾ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਨਸ਼ਾ ਲਿਆਉਣ ਵਾਲੇ ਭਾਜਪਾ ਔਰ ਦੂਜੀਆਂ ਹੁਣ ਤੱਕ ਦੀਆਂ ਜਿਹੜੀਆਂ ਸਰਕਾਰਾਂ ਸੀ, ਭਾਵੇਂ ਅਕਾਲੀ ਸੀ ਭਾਵੇਂ ਕਾਂਗਰਸੀ, ਉਹਨਾਂ ਕੋਲ ਰੋਕ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਚਿੱਟਾ ਇੰਨਾ ਵੱਧ ਚੁੱਕਿਆ ਕਿ ਘਰ ਘਰ ਚਿੱਟੇ ਦੇ ਲੋਕ ਨਸ਼ੇ ਆਦੀ ਹੋ ਚੁੱਕੇ ਨੇ। ਸਾਡੀ ਜਵਾਨੀ ਨਸ਼ੇ ਦੀ ਕਰ ਚੁੱਕੀ ਹੈ। ਸਾਡੀਆਂ ਇੱਥੋਂ ਤੱਕ ਭੈਣਾਂ, ਧੀਆਂ ਸੜਕਾਂ ਦੇ ਵਿੱਚ ਨਿੱਤ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਗੇੜੇ ਖਾਂਦੀਆਂ ਜਾਂ ਡਿੱਗਦੀਆਂ ਢਹਿੰਦੀਆਂ ਕਰਦੀਆਂ। ਜਦੋਂ ਕਿ ਪੰਜਾਬ ਦਾ ਬਦੌਲਤ ਇਹ ਸੀ, ਪੰਜਾਬ ਦੇ ਵਿੱਚ ਨੌਜਵਾਨੀ ਸਿਖਰਾਂ 'ਤੇ ਸੀ। ਜਦੋਂ ਵਰਲਡ ਕੱਪ ਜਿੱਤਿਆ ਗਿਆ ਅਜੀਤ ਪਾਲ ਸਿੰਘ ਹੋਰਾਂ ਨੇ, ਉਦੋਂ ਜਦੋਂ ਇੰਦਰਾ ਗਾਂਧੀ ਕੋਲੇ ਗਏ, ਇੰਦਰਾ ਗਾਂਧੀ ਇਹ ਬੋਲੀ ਕਿ ਪੰਜਾਬ ਕੇ ਸਾਰੇ ਖਿਡਾਰੀ ਹੈ। ਅੱਜ ਸਾਡਾ ਖਿਡਾਰੀ ਕੋਈ ਨਹੀਂ। ਅੱਜ ਅਸੀਂ ਨਸ਼ਿਆਂ ਦੀ ਦਲਦਲ 'ਚ ਫਸ ਗਏ। ਅੱਜ ਸਾਡੀਆਂ ਖਿਡਾਰਨਾਂ ਰਾਜਵੀਰ, ਅਵਨੀਤ ਕੌਰ, ਜਿਨ੍ਹਾਂ ਨੇ ਸਾਡਾ ਵਰਲਡ ਲੈਵਲ ਤੇ ਨਾਂ ਚਮਕਾਇਆ, ਅੱਜ ਉਹ ਕੁ- ਕੁੜੀਆਂ ਦੂਜੀਆਂ ਅੱਜ ਭੈਣਾਂ ਤੇ ਸਾਨੂੰ ਆਸ ਸੀ, ਉਹ ਵੀ ਨਸ਼ੇ ਦਲਦਲ 'ਚ ਫਸ ਚੁੱਕੀਆਂ। ਇਹ ਸਰਕਾਰ ਦੀ ਬਹੁਤ ਵੱਡੀ ਘੱਟ ਬਲਕਿ ਘਟੀਆ ਨੀਤੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਸੋਲਾਂ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ, ਜਿਹੜੀਆਂ ਐਮਰਜੈਂਸੀ ਸੇਵਾਵਾਂ ਉਹ ਲਾਗੂ ਰਹਿਣਗੀਆਂ?
ਅਹ ਜਿਹੜੀਆਂ ਮੰਗਾਂ ਨੂੰ ਅੱਜ ਲੈ ਕੇ ਮੀਟਿੰਗ
ਹਾਂਜੀ, ਜਿਵੇਂ ਕੋਈ ਵਿਆਹ, ਕੋਈ ਪੇਸ਼ੈਂਟ ਹੈ, ਕੋਈ ਹੋਰ ਕੋਈ ਜ਼ਰੂਰੀ ਕੰਮ ਹੈ, ਉਹਨੂੰ ਅਸੀਂ ਜ਼ਰੂਰ ਸੌਂਪ ਦੇਵਾਂਗੇ। ਪਰ ਜੇਕਰ ਕੋਈ ਬੰਦਾ ਕਿਸੇ ਪਾਰਟੀ ਲੈਵਲ ਤੇ ਆ ਕੇ ਜਾਂ ਕੋਈ ਸਿਆਸੀ ਲੈਵਲ ਤੇ ਆ ਕੇ ਸਾਡੇ ਬੰਦ ਨੂੰ ਸਾਬੋਤਾਜ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਫਿਰ ਉਹਨੂੰ ਉਹ ਹੀ ਜਵਾਬ ਦੇਵਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।